ਰੁਕਵਾਵਾਂ, ਮੈਂ ਆ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ। ਮੈਂ ਚਾਦਰ ਕੱਢਦੀ ਨੀ, ਉਹ ਵਿੱਚ ਪਾਵਾਂ ਚਿੜੀਆਂ, ਪਾਵਾਂ ਚਿੜੀਆਂ, ਪਾਵਾਂ ਚਿੜੀਆਂ। ਮੈਂ ਚਾਦਰ ਕੱਢਦੀ ਨੀ, ਵਿੱਚ ਪਾਵਾਂ ਚਿੜੀਆਂ, ਮੇਰੇ ਤੁਰ ਜਾਣ ਦੀਆਂ ਉਹ ਕਰ ਗੱਲਾਂ ਛਿੜੀਆਂ। ਮੇਰਾ ਧਰਮੀ ਬਾਬਲ ਨੀ ਦੇਸਾਂ ਦਾ ਰਾਜਾ, ਬਾਪੂ ਦੀ ਪਗੜੀ ਨੂੰ ਉਹ ਕਦੇ ਦਾਗ ਨਾ ਲਾਵਾਂ, ਬਾਪੂ ਦੀ ਪਗੜੀ ਨੂੰ ਕਦੇ ਦਾਗ ਨਾ ਲਾਵਾਂ। ਮੈਂ ਚਾਦਰ ਕੱਢਦੀ ਨੀ, ਵਿੱਚ ਤੋਤੇ ਪਾਵਾਂ, ਤੋਤੇ ਪਾਵਾਂ, ਤੋਤੇ ਪਾਵਾਂ। ਮੈਂ ਚਾਦਰ ਕੱਢਦੀ ਨੀ, ਵਿੱਚ ਤੋਤੇ ਪਾਵਾਂ। ਉਹ ਚੰਨ ਹੁਸਨ ਜਵਾਨੀ ਨੀ, ਮਾਵਾਂ ਠੰਡੀਆਂ ਛਾਵਾਂ। ਫਿਕਰਾਂ ਵਿੱਚ ਡੁੱਬਿਆ ਨੀ ਮੇਰਾ ਬਾਬਲ ਭੋਲਾ, ਅਮੜੀ ਵੀ ਲਕੋਵੇ ਨੀ ਮੈਥੋਂ ਹੌਕੇ ਹਾਵਾਂ। ਅਮੜੀ ਵੀ ਲਕੋਵੇ ਨੀ ਮੈਥੋਂ ਹੌਕੇ ਹਾਵਾਂ। ਅਮੜੀ ਵੀ ਲਕੋਵੇ ਨੀ ਮੈਥੋਂ ਹੌਕੇ ਹਾਵਾਂ। ਤਾੜੀ ਮਾਰ ਦਿਓ ਭੈਣੋ, ਚੰਗਾ ਲੱਗੇ, ਕਿਉਂਕਿ ਭੈਣਾਂ ਦਾ ਮੇਲਾ ਹੈ। ਮੇਰੇ ਕੋਲ ਭੈਣਾਂ ਵਾਲੇ ਗੀਤ ਬਹੁਤ ਹੈ। ਮੇਰਾ ਆਪਣਾ ਗੀਤ ਰਿਕਾਰਡ ਹੈ, ਇੱਕ ਦਿਨ ਬਣ ਵਿਖਾਊਂ ਬਾਬਲਾ, ਝਾਂਸੀ ਰਾਣੀ ਦੇ ਡੀਡੀ ਪੰਜਾਬੀ ਤੇ ਵੀ ਆਇਆ ਹੋਇਆ ਹੈ। ਮੇਲਾ ਮੇਲੀਆਂ ਦੇ ਵਿੱਚ। ਬਹੁਤ ਪੁਰਾਣਾ ਗੀਤ ਹੈ, 12 ਸਾਲ ਹੋ ਗਏ ਇਸ ਗੀਤ ਰਿਕਾਰਡ ਨੂੰ। ਸੁਣਿਆ ਕਰੋ ਇਹ ਜਿਹੇ ਗਾਣੇ। ਮੈਨੂੰ ਕਈ ਲੋਕ ਕਹਿੰਦੇ, "ਪਰਮਾਨੰਦ, ਤੂੰ ਮਸ਼ਹੂਰ ਕਾਹਤੋਂ ਨਹੀਂ ਹੋਇਆ? ਤੇਰੀ ਆਵਾਜ਼ ਵੀ ਚੰਗੀ ਹੈ ਤੇ ਪਰਸਨੈਲਿਟੀ ਵੀ ਹੈਗੀ ਹੈ, ਸਾਰਾ ਕੁਝ ਹੈਗਾ।" ਮੈਂ ਕਿਹਾ, ਯਾਰ, ਮੈਂ ਚੰਗਾ ਗਾਉਣਾ, ਤਾਂ ਕਰਕੇ ਨਹੀਂ ਮਸ਼ਹੂਰ ਹੋਇਆ। ਚੰਗਾ ਲੋਕ ਘੱਟ ਸੁਣਦੇ ਆ। ਚੰਗੇ ਦਾ ਮਤਲਬ ਮੈਂ ਬਹੁਤਾ ਚੰਗਾ ਕੋਈ ਖਾਨ ਸਾਹਿਬ ਨਹੀਂ। ਚੰਗੇ ਦਾ ਮਤਲਬ ਵੀ ਮੈਂ ਚੰਗੀਆਂ ਚੀਜ਼ਾਂ ਗਾਉਣਾ, ਮਾੜੀ ਚੀਜ਼ ਮੈਂ ਕਦੇ ਗਾਈ ਨਹੀਂ, ਲੱਚਰ ਨਹੀਂ ਗਾਇਆ ਕਦੇ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ। ਰੱਬ ਨੇ ਮਾਂ ਬਣਾਈ ਹੈ, ਕਿਉਂਕਿ ਰੱਬ ਆਪ ਹਰੇਕ ਥਾਂ ਪਹੁੰਚ ਨਹੀਂ ਸਕਦਾ। ਜਦੋਂ ਮਾਵਾਂ ਤੁਰ ਜਾਂਦੀਆਂ ਤੇ ਕਿਵੇਂ ਚੇਤੇ ਆਉਂਦੀਆਂ ਨੇ, ਮੈਂ ਦੱਸਣ ਲੱਗਿਆ ਜੀ।
ਮਾਂ ਵਰਗਾ ਕਣ ਛਾਵਾਂ ਬੂਟਾ, ਤੇ ਮੈਨੂੰ ਕਿਧਰੇ ਨਜ਼ਰ ਨਾ ਆਵੇ। ਲੈ ਕੇ ਰੱਬ ਤੋਂ ਛਾਂ ਉਧਾਰੀ, ਤੇ ਰੱਬ ਨੇ ਸਵਰਗ ਬਣਾਏ। ਐਨੀਆਂ ਗੂੜ੍ਹੀਆਂ ਜੱਗ ਤੇ ਛਾਵਾਂ ਲੱਭਦੀਆਂ ਨਹੀਂ। ਟੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਟੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ, ਤੇ ਮਾਵਾਂ ਲੱਭਦੀਆਂ ਨਹੀਂ। ਪੁੱਤਰ ਭਾਵੇਂ ਜਿੰਨੇ ਮਰਜ਼ੀ ਮਾੜੇ ਹੋਣ, ਪਰ ਮਾਂ ਨਹੀਂ ਲੈਂਦੀ ਕਦੇ ਵੀ। ਹੋ ਪੁੱਤਰ ਭਾਵੇਂ ਲੱਖ ਜਹਾਨ ਤੇ ਮੰਦੇ ਨੇ, ਪਰ ਮਾਵਾਂ ਆਖਣ ਸਾਰੇ ਜੱਗ ਤੋਂ ਚੰਗੇ ਨੇ। ਪੁੱਤਰ ਭਾਵੇਂ ਲੱਖ ਜਹਾਨ ਤੇ ਮੰਦੇ ਨੇ, ਮਾਵਾਂ ਆਖਣ ਸਾਰੇ ਜੱਗ ਤੋਂ ਚੰਗੇ ਨੇ। ਐਨੀਆਂ ਗੂੜ੍ਹੀਆਂ ਨੇਕ ਵਫਾਵਾਂ ਲੱਭਦੀਆਂ ਨਹੀਂ। ਟੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਹੋ, ਟੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਮੂੰਹ ਚੋਂ ਕੌੜਾ ਬੋਲ ਨਾ ਨਿਕਲੇ ਟੋਕਦੀਆਂ, ਮੰਦੀ ਚੰਗੀ ਥਾਂ ਤੋਂ ਮਾਵਾਂ ਰੋਕਦੀਆਂ। ਮੂੰਹ ਚੋਂ ਕੌੜਾ ਬੋਲ ਨਾ ਨਿਕਲੇ ਟੋਕਦੀਆਂ, ਮੰਦੀ ਚੰਗੀ ਥਾਂ ਤੋਂ ਮਾਵਾਂ ਰੋਕਦੀਆਂ। ਐਨੀਆਂ ਗੂੜ੍ਹੀਆਂ ਨੇਕ ਸਲਾਹਾਂ ਲੱਭਦੀਆਂ ਨਹੀਂ। ਟੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ।
ਮਾਵਾਂ ਜਦੋਂ ਤੁਰ ਜਾਂਦੀਆਂ ਤੇ ਭਾਂਡਾ ਖੜਕਦਾ, ਕੋਈ ਬੂਹਾ ਖੜਕਦਾ, ਲੱਗਦਾ ਮਾਂ ਆ ਗਈ, ਪਰ ਮਾਂ ਨਹੀਂ ਆਉਂਦੀ। ਜਿਹੜਾ ਇੱਕ ਵਾਰੀ ਬੰਦਾ ਇਸ ਜਹਾਨ ਤੋਂ ਚਲਿਆ ਜਾਵੇ, ਉਹ ਵਾਪਸ ਨਹੀਂ ਆਉਂਦਾ। ਬਿਨ ਮਾਵਾਂ ਦੇ ਕੀਹਨੇ ਦਰਦ ਵੰਡਾਉਣਾ ਏ, ਐਵੇਂ ਬੂਹਾ ਖੜਕਿਆ ਭੱਜ ਕੇ ਆਉਣਾ ਏ। ਬਿਨ ਮਾਵਾਂ ਦੇ ਕੀਹਨੇ ਦਰਦ ਵੰਡਾਉਣਾ ਏ, ਐਵੇਂ ਬੂਹਾ ਖੜਕਿਆ ਭੱਜ ਕੇ ਆਉਣਾ ਏ। ਐਵੇਂ ਰੌਲਾ ਨਾ ਪਾ, ਕਾਵਾਂ ਲੱਭਦੀਆਂ ਨਹੀਂ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਇੱਕ ਮੈਨੂੰ ਗੱਲ ਚੇਤੇ ਆ ਗਈ, ਸੁਣਨ ਵਾਲੀ ਗੱਲ ਹੈ, ਬਹੁਤ ਵਧੀਆ ਗੱਲ ਦੱਸਣ ਲੱਗਿਆ ਮੈਂ। ਕਿਸੇ ਮਾਂ ਦਾ ਪੁੱਤ ਜੱਜ ਬਣ ਜਾਂਦਾ, ਪੜ੍ਹ ਲਿਖ ਕੇ ਵੱਡੀ ਕੋਠੀ ਪਾ ਲੈਂਦਾ, ਇੱਕ ਕਮਰਾ ਜਿਹੜਾ ਸਭ ਤੋਂ ਪੁਰਾਣਾ, ਉਹਦੇ ਵਿੱਚ ਮਾਂ ਨੂੰ ਬਿਠਾ ਦਿੰਦਾ ਤੇ ਉਹਦੇ ਕੋਲੇ ਜਾਂਦਾ ਨਹੀਂ, 10-10, 20-20 ਦਿਨ ਨਹੀਂ ਜਾਂਦਾ। ਇੱਕ ਦਿਨ ਲੰਘਿਆ ਕੋਲ ਦੀ, ਮਾਂ ਕਹਿੰਦੀ, "ਪੁੱਤਰਾ, ਕਦੇ 4 ਮਿੰਟ ਮੇਰੇ ਕੋਲੇ ਬਹਿ ਜਾ ਕਰ, ਮੈਂ ਤੈਨੂੰ ਜਨਮ ਦਿੱਤਾ ਹੈ।" ਮਾਤਾ ਕਹਿੰਦਾ, "ਮੈਨੂੰ ਕੇਸ 'ਚ ਬਹੁਤ ਹੈ ਮੇਰੇ ਕੋਲੇ, ਮੈਨੂੰ ਕੰਮ ਬਹੁਤ ਹੈ, ਤੂੰ ਕੰਮ ਦੱਸ ਕੇ ਤੈਨੂੰ ਚਾਹੀਦਾ ਕੀ ਹੈ, ਲੀੜਾ ਕੱਪੜਾ ਪੈਸਾ ਧੇਲਾ।" ਮਾਂ ਕਹਿੰਦੀ, "ਪੁੱਤਰਾ, ਮਾਂ ਦਾ ਦੇਣ ਨਹੀਂ ਦੇ ਸਕਦਾ ਤੂੰ, ਕੱਲਾ ਨਹੀਂ, ਕੋਈ ਵੀ ਨਹੀਂ ਦੇ ਸਕਦਾ।" ਉਹ ਕਹਿੰਦਾ, "ਮੈਂ ਤਾਂ ਦੇ ਸਕਦਾ ਹਾਂ।" ਕਹਿੰਦੀ, "ਫਿਰ ਚੰਗਾ, ਅੱਜ ਰਾਤ ਨੂੰ ਆਉਣਾ, ਜਿਵੇਂ ਬਚਪਨ ਦੇ ਵਿੱਚ ਮੇਰੇ ਨਾਲ ਸੌਂਦਾ ਸੀ, ਉਵੇਂ ਸੌਣਾ।" ਕਹਿੰਦਾ, "ਮੈਂ ਆ ਜਾਊਂਗਾ।" ਰਾਤ ਨੂੰ 9 ਵਜੇ, 9:30 ਵਜੇ ਆਉਂਦਾ ਹੈ। ਜਦੋਂ ਬੈੱਡ ਤੇ ਪੈਣ ਲੱਗਦਾ ਤੇ ਮਾਂ ਇੱਕ ਗਲਾਸ ਪਾਣੀ ਦਾ ਡੋਲ੍ਹ ਦਿੰਦੀ ਹੈ। ਮੁੜ ਕੇ ਵੱਜਦਾ, ਕਹਿੰਦਾ, "ਮਾਤਾ, ਕੀ ਕਰਨ ਲੱਗੀ ਹੈ? ਮੈਨੂੰ ਬਿਮਾਰ ਕਰਨਾ?" ਮਾਂ ਕਹਿੰਦੀ, "ਪੁੱਤਰਾ, ਚਾਰ ਛਿੱਟਿਆਂ ਨਾਲ ਘਬਰਾ ਗਿਆ। ਮੈਂ ਤੈਨੂੰ 9 ਮਹੀਨੇ ਕੁੱਖ ਦੇ ਵਿੱਚ ਰੱਖਿਆ, ਜਦੋਂ ਤੂੰ ਪੈਦਾ ਹੋਇਆ, ਤੈਨੂੰ ਸੁੱਕੀ ਥਾਂ ਤੇ ਪਾਉਂਦੀ ਸੀ ਤੇ ਆਪ ਗਿੱਲੀ ਥਾਂ ਤੇ ਪੈਂਦੀ ਸੀ।" ਪੈਰੀਂ ਡਿੱਗ ਪੈਂਦਾ, "ਮਾਤਾ, ਮੈਨੂੰ ਮਾਫ ਕਰ ਦੇ, ਅੱਜ ਤੋਂ ਤੈਨੂੰ ਰੋਜ਼ ਮਿਲ ਕੇ ਜਾਇਆ ਕਰੂੰਗਾ, ਬਾਕੀ ਕੋਈ ਮਾਂ ਦਾ ਦੇਣ ਨਹੀਂ ਦੇ ਸਕਦਾ।" ਲੋ ਲਾਸਟ ਲਾਈਨ। ਕੰਮ ਔੜਖਾ ਜੱਗ ਤੇ ਵੱਖਰਾ ਕਰ ਜਾਵੀਂ, ਮਾਂ ਦੇ ਮਰਨ ਤੋਂ ਪਹਿਲਾਂ ਪਹਿਲਾਂ ਮਰ ਜਾਵੀਂ। ਬਾਅਦ ਚ ਜੱਗ ਤੇ ਮਰਨ ਨੂੰ ਥਾਵਾਂ ਲੱਭਦੀਆਂ ਨਹੀਂ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਹੋ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਤਾੜੀ ਮਾਰ ਦਿਓ ਭੈਣੋ। ਇੱਥੇ ਹੀ ਟਾਈਮ ਮੇਰਾ ਸਮਾਪਤ ਹੈ। ਫਿਰ ਕਿਤੇ ਪ੍ਰਮਾਤਮਾ ਨੇ ਚਾਹਿਆ ਤੇ ਰੱਬ ਵਰਗੀਆਂ ਰੂਹਾਂ ਦੇ ਕਰਾਂਗੇ ਦਰਸ਼ਨ। ਅਗਲੀ ਕਾਰਵਾਈ ਮੈਡਮ ਜੀ ਦੱਸਣਗੇ।